Assam ਦੇ ਵਿੱਚ Sant Bhindranawala ਦਾ ਅਤੇ sidhu moosewala ਦਾ Poster ਲਾਉਣ ਦੇ ਵਾਸਤੇ ਪੰਜਾਬੀ ਢਾਬਾ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਮੌਕੇ ਦੇ ਉੱਪਰ ਪੁਲਿਸ ਨੇ ਗੁਰਮੁਖ ਸਿੰਘ ਦੇ ਉੱਪਰ ਖਾਲਿਸਤਾਨੀ ਹਮਾਇਤੀ ਹੋਣ ਦਾ ਦਾਅਵਾ ਕੀਤਾ ਅਤੇ ਉਸ ਦੇ ਖਿਲਾਫ ਕਾਰਵਾਈ ਵੀ ਸ਼ੁਰੂ ਕਰ ਦਿੱਤੀ। ਜੀ ਹਾਂ, ਅਜਿਹਾ ਵਾਪਰਿਆ ਇਹ ਮਾਮਲਾ ਸੱਚਮੁੱਚ ਦੇ ਵਿੱਚ ਅਤੇ ਇਸ ਪ੍ਰਕਾਰ ਦੀ ਜਿਹੜੀ ਇਹ ਸਾਰੀ ਦੀ ਸਾਰੀ ਕਾਰਵਾਈ ਕੀਤੀ ਗਈ ਹੈ। ਇਸ ਪੋਸਟਰ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ sidhu moosewala ਹੈ, deep sidhu ਹੈ, ਸੈਂਟਰ ਦੇ ਵਿੱਚ ਫੋਟੋ ਲੱਗੀ ਹੋਈ ਹੈ ਖਾਸ ਤੌਰ ਦੇ ਉੱਪਰ ਸੰਤ ਭਿੰਡਰਾਂ ਵਾਲਿਆਂ ਦੀ, ਅਤੇ ਇਸ ਪੋਸਟਰ ਦੇ ਉੱਪਰ ਲਿਖਿਆ ਹੋਇਆ ਹੈ, ਭੁੱਲ ਜਾ ਸਾਰੇ ਜੱਗ ਨੂੰ, ਗੱਲ ਸਿੱਖ ਕੌਮ ਦਲੇਰ ਦੀ ਕਰੀਏ, ਕਦੇ ਭੁੱਲੀਏ ਨਾ ਚੌਰਾਸੀ ਨੂੰ, ਗੱਲ ਭਿੰਡਰਾਂ ਵਾਲੇ ਸ਼ੇਰ ਦੀ ਕਰੀਏ, ਖਾਲਸਾ ਹੋਟਲ ਪੰਜਾਬ, ਗੁਰਮੁਖ ਸਿੰਘ ਲਾਡੀ। ਤਾਂ ਕੀ ਹੈ ਇਹ ਹਕੀਕਤ ਇਸ ਪੂਰੇ ਦੇ ਪੂਰੇ ਪੋਸਟਰ ਦੀ, ਆਓ ਤੁਹਾਨੂੰ ਦੱਸਦੇ ਹਾਂ। ਪੰਜਾਬੀ ਮੂਲ ਦੇ ਇੱਕ ਢਾਬਾ ਮਾਲਕ ਨੂੰ ਖਾਲਿਸਤਾਨੀ ਹਮਦਰਦੀ ਹੋਣ ਦੇ ਸ਼ੱਕ ਦੇ ਵਿੱਚ Assam ਦੇ ਬੋਂਗਾਈਗਾਂਵ ਜ਼ਿਲ੍ਹੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇੱਕ ਪੁਲਿਸ ਅਧਿਕਾਰੀ ਨੇ ਸੋਮਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਬੋਂਗਾਈਗਾਂਵ ਦੇ ਪੁਲਿਸ ਸੁਪਰਡੈਂਟ ਮੋਹਨ ਲਾਲ ਮੀਨਾ ਨੇ ਦੱਸਿਆ ਹੈ ਕਿ ਵਿਅਕਤੀ ਨੇ ਐਨ ਐਚ ਸਤਾਈ ਦੇ ਉੱਪਰ ਗੇਰੂ ਕਾਬਾੜੀ ਚੌਂਕੀ ਨੇੜੇ ਸੜਕ ਕਿਨਾਰੇ ਆਪਣੇ ਖਾਣੇ ਦੇ ਉੱਪਰ ਖਾਲਿਸਤਾਨੀ ਵਿਚਾਰਕ ਸੰਤ jarnail singh Bhindranwale ਅਤੇ ਇਸ ਦੇ ਨਾਲ-ਨਾਲ sidhu moosewala ਦੇ ਨਾਲ deep sidhu ਦੀ ਵੀ ਤਸਵੀਰ ਲਗਾਈ। ਉਹਨਾਂ ਕਿਹਾ ਕਿ ਉੱਥੇ ਭਿੰਡਰਾਂਵਾਲਿਆਂ ਦੀ ਤਸਵੀਰ ਹੈ। ਇੱਕ ਹੋਰ ਤਸਵੀਰ ਦੇ ਵਿੱਚ ਇੱਕ ਵਿਅਕਤੀ ਖਾਲਿਸਤਾਨ ਵਰਗਾ ਝੰਡਾ ਲਹਿਰਾ ਰਿਹਾ ਹੈ। ਅਸੀਂ ਇਸ ਦੀ ਜਾਂਚ ਕਰ ਰਹੇ ਹਾਂ। ਇਸ ਤੋਂ ਇਲਾਵਾ ਪੁਲਿਸ ਮੁਲਾਜ਼ਮ ਮੀਣਾ ਨੇ ਕਿਹਾ ਹੈ ਕਿ ਸ਼ੱਕੀ ਦੀ ਪਹਿਚਾਣ ਗੁਰਮੁਖ ਸਿੰਘ ਵਜੋਂ ਹੋਈ ਹੈ, ਜੋ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਉਹਨਾਂ ਦੱਸਿਆ ਹੈ ਕਿ ਗੁਰਮੁਖ ਸਿੰਘ ਦੇ ਕਬਜ਼ੇ ਦੇ ਵਿੱਚੋਂ ਮਰਹੂਮ ਵਿਵਾਦਿਤ ਗਾਇਕ sidhu moosewala ਦੀ ਤਸਵੀਰ ਵੀ ਮਿਲੀ ਹੈ। ਐਸਪੀ ਨੇ ਕਿਹਾ ਹੈ ਕਿ ਉਸ ਨੇ ਦਾਅਵਾ ਕੀਤਾ ਹੈ ਕਿ ਕੁਝ ਟਰੱਕ ਡਰਾਈਵਰਾਂ ਨੇ ਉਸ ਨੂੰ ਇਹ ਤਸਵੀਰਾਂ ਦਿੱਤੀਆਂ ਸੀ। ਉਹਨਾਂ ਕਿਹਾ ਕਿ ਉਹ ਯਾਨੀ ਕਿ ਖਾਲਿਸਤਾਨ ਦੇ ਹਮਦਰਦੀ ਇਸ ਪ੍ਰਕਾਰ ਦੀਆਂ ਤਸਵੀਰਾਂ ਰੱਖ ਸਕਦੇ ਹਨ ਜਾਂ ਫਿਰ ਨਹੀਂ, ਇਸ ਦੇ ਬਾਰੇ ਵਿੱਚ ਕੁਝ ਵੀ ਕਿਹਾ ਨਹੀਂ ਜਾ ਸਕਦਾ। ਉਹਨਾਂ ਕਿਹਾ ਕਿ ਗੁਰਮੁਖ ਸਿੰਘ ਕੋਵਿਡ ਉੱਨੀ ਤੋਂ ਪਹਿਲਾਂ ਟਰੱਕ ਚਲਾਉਂਦਾ ਸੀ, ਪਰ ਮਹਾਮਾਰੀ ਤੋਂ ਬਾਅਦ ਉਹਨਾਂ ਨੇ ਢਾਬਾ ਖੋਲ੍ਹ ਲਿਆ ਸੀ। ਮੀਨਾ ਨੇ ਇਹ ਵੀ ਕਿਹਾ ਕਿ ਸਾਨੂੰ ਲੱਗਦਾ ਹੈ ਕਿ ਉਸਨੇ ਆਪਣੇ ਢਾਬੇ ਦੇ ਉੱਪਰ ਟਰੱਕ ਡਰਾਈਵਰਾਂ ਨੂੰ ਖਿੱਚਣ ਦੇ ਵਾਸਤੇ ਅਜਿਹੇ ਪੋਸਟਰ ਲਗਾਏ ਸੀ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਪੰਜਾਬ ਦੇ ਹੀ ਹੁੰਦੇ ਨੇ, ਨਹੀਂ ਤਾਂ ਉਹ ਆਪਣੇ ਢਾਬੇ ਦੇ ਸਾਹਮਣੇ ਅਜਿਹੀਆਂ ਮੂਰਖਤਾਪੂਰਨ ਹਰਕਤਾਂ ਨਾ ਕਰਦਾ। ਸੂਤਰਾਂ ਨੇ ਇਹ ਵੀ ਦੱਸਿਆ ਹੈ ਕਿ ਭਾਜਪਾ ਦੇ ਯੂਥ ਵਿੰਗ ਦੇ ਮੈਂਬਰਾਂ ਨੇ ਪੋਸਟਰਾਂ ਦੇ ਬਾਰੇ ਵਿੱਚ ਪੁਲਿਸ ਨੂੰ ਸੂਚਨਾ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ, ਜੋ ਕਿ ਕਈ ਸਾਲਾਂ ਤੋਂ Assam ਦੇ ਵਿੱਚ ਹੀ ਰਹਿ ਰਿਹਾ ਹੈ। ਖੈਰ, ਇਸ ਸਭ ਦੇ ਦਰਮਿਆਨ ਵੱਡੀ ਗੱਲ ਤਾਂ ਇਹ ਹੈ ਕਿ ਜੇਕਰ ਇਸ ਪ੍ਰਕਾਰ ਦੇ ਪੋਸਟਰ ਲੱਗੇ ਦਿਖਾਈ ਦਿੱਤੇ ਵੀ ਨੇ ਤਾਂ ਕਿਸ ਪ੍ਰਕਾਰ ਦੇ ਨਾਲ ਆਉਣ ਵਾਲੇ ਵਕਤ ਦੇ ਵਿੱਚ ਇਸ ਸ਼ਖਸ ਦੇ ਉੱਪਰ ਹੋਵੇਗੀ ਕਾਰਵਾਈ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।